ਕੁਝ ਸਮਾਂ ਪਹਿਲਾਂ ਅੱਧਿਓਂ ਜ਼ਿਆਦਾ ਜਿਹੜਾ ਪੰਜਾਬ ਹੈ, ਉਹ ਹੜ੍ਹਾਂ ਦੀ ਮਾਰ ਹੇਠ ਰਿਹਾ ਹੈ। ਤਾਂ ਦਰਿਆ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਅੱਜ ਮੁੰਡਾ ਪਿੰਡ ਦੀ ਜਿਹੜੀ ਸੰਗਤ ਹੈ, ਉਹ ਇਕੱਠੀ ਹੋਈ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਸਾਰੀ ਜਿਹੜੀ ਤਸਵੀਰ ਹੈ, ਉਹ ਦਿਖਾ ਦਿੱਤੀ ਜਾਵੇ। ਅੱਜ ਮੁੰਡਾ ਪਿੰਡ ਦੀ ਜਿਹੜੀ ਸਾਰੀ ਸੰਗਤ ਹੈ, ਪਿੰਡ ਬਾਊਪੁਰ ਦੇ ਵਿੱਚ ਇਕੱਤਰ ਹੋਈ ਹੈ। ਇੱਥੇ ਇਕੱਤਰ ਹੋਣ ਦਾ ਮਕਸਦ ਕੀ ਹੈ, ਕਾਰਨ ਕੀ ਹੈ, ਉਹ ਇਹਨਾਂ ਦੇ ਕੋਲ ਆਪਾਂ ਜਾਣਦੇ ਹਾਂ ਕਿ ਅੱਜ ਇਹ ਇੱਥੇ ਇਕੱਤਰ ਕਿਉਂ ਹੋਏ ਨੇ। ਕਿਉਂਕਿ ਇਹ ਜਿਹੜੀ ਧਰਤੀ ਆ, ਇਸ ਟਾਈਮ ਤੇ ਜਿਸ ਜ਼ਮੀਨ ਤੇ ਆਪਾਂ ਖੜੇ ਆ, ਇਹ ਦੁਆਬੇ ਦੀ ਆ ਕਿ ਜ਼ਿਲ੍ਹਾ ਕਪੂਰਥਲੇ ਦੀ ਆ, ਪਿੰਡ ਬਾਊਪੁਰ ਦੇ ਵਿੱਚ ਪੈ ਰਹੀ ਹੈ। ਪਰ ਇਸ ਪਿੰਡ ਮੁੰਡਾ ਪਿੰਡ ਦੇ ਨੇ, ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦਾ ਪਿੰਡ ਹੈ ਤੇ ਇਹ ਸਾਰੀ ਸੰਗਤ ਇੱਥੇ ਇਕੱਠੀ ਹੋਈ ਹੈ। ਇਹਨਾਂ ਦੇ ਇਕੱਠੇ ਹੋਣ ਦਾ ਕਾਰਨ ਕੀ ਹੈ, ਆਓ ਆਪਾਂ ਜਾਣਦੇ ਹਾਂ। ਹਾਂਜੀ, ਭਾਈ ਸਾਹਿਬ ਜੀ, ਅੱਜ ਤੁਸੀਂ ਸਾਰੇ ਇੱਥੇ ਇਕੱਤਰ ਹੋਏ ਜੋ, ਕਾਰਨ ਕੀ ਹੈ?
ਇਹ ਜੀ ਸਾਡਾ ਬੇ ਨਾ ਵੀ ਬਹੁਤੀ ਹੋ ਰਹੀ ਸਾਡੇ ਜੀ। ਉਧਰ ਨਾ ਆਪ ਧੱਕਾ ਕਰਕੇ 100 ਕਰੋੜ ਰੁਪਇਆ ਲੱਗਾ ਪੁਲ ਤੇ ਬੰਨ੍ਹ ਤੇ ਉਧਰ। ਉਧਰ ਹੀ ਪਾਣੀ ਕਿਉਂ ਨਹੀਂ ਪਾਇਆ ਜਾਣ ਡਿਆ ਸਰਕਾਰ ਨੂੰ? ਸਾਡੇ ਵੱਲ ਨਜਾਇਜ਼ ਹੀ ਮਾਈਨਿੰਗ ਕਰਕੇ ਸਾਡੇ ਵੱਲ ਪਾਣੀ ਸੁੱਟ ਰਹੇ ਮੁੰਡੇ ਪਿੰਡ ਸਾਰੀ ਹੱਥ ਚੱਲ ਰਿਹਾ। ਸਾਡਾ 1000 ਕਿੱਲਾ ਖਰਾਬ ਹੋਣ ਡਿਆ ਜੀ ਇੱਥੇ ਸਾਡਾ ਸਾਰਾ।
ਅੱਛਾ ਜੀ।
ਹਾਂਜੀ।
ਠੀਕ ਹੈ।
ਹਾਂਜੀ।
ਸੋ ਭਾਈ ਸਾਹਿਬ ਜੀ, ਦਰਿਆ ਤੇ ਪਹਿਲਾਂ ਵੀ ਇੱਧਰ ਦੀ ਲੰਘਦਾ ਹੋਵੇਗਾ?
ਇਹ ਦਰਿਆਵਾਂ ਦੀ ਜਿਹੜੀ ਗੱਲ ਹੁੰਦੀ ਨਾ, ਦਰਿਆ ਨੇ ਕੋਈ ਥਾਂ ਨਹੀਂ ਆਉਂਦਾ, ਦਰਿਆ ਨੇ ਕਿਹੜਾ ਥਾਂ ਲੀਕਿਆ ਹੁੰਦਾ ਵੀ ਕਿੰਨੀ ਲੰਘਣਾ। ਦਰਿਆ ਐਂਦੀ ਵੀ ਲੰਘ ਸਕਦਾ ਵਾ, ਐਂਦੀ ਵੀ ਲੰਘ ਸਕਦਾ ਵਾ। ਦਰਿਆ ਜਿਹੜਾ ਲੰਘਣਾ ਵਾ, ਹੁਣ ਅੱਗੇ ਦਰਿਆ ਲੰਘਦਾ ਹੈ ਦੀ, ਤੇ ਐਤਕੀਂ ਕੁਦਰਤ ਨੇ ਇੱਥੇ ਰੇਤਾ ਸੁੱਟਤੀ, ਆਉਂਦੀ ਹੋ ਗਿਆ। ਤੇ ਹੁਣ ਜਦੋਂ ਆਉਂਦੀ ਹੋ ਗਿਆ, ਹੁਣ ਉਹ ਬਾਊਪੁਰੀ ਆਂਦੇ ਨੇ ਆਉਂਦੀ ਨਹੀਂ ਹੋਣਾ ਚਾਹੀਦਾ। ਜੇ ਪੁਲ ਥਾਣੀ ਹੋ ਗਿਆ, ਗੌਰਮੈਂਟ ਨੇ ਪੁਲ ਬੰਨ੍ਹ ਕੇ ਦਿੱਤਾ, ਆਂਦੇ ਪੁਲ ਥਾਣੀ ਵੀ ਨਹੀਂ ਹੋਣਾ ਚਾਹੀਦਾ। ਇਹ ਸਿਰਫ ਜਾਣਾ ਚਾਹੀਦਾ ਮਾਲਕੀਆਂ ਜ਼ਮੀਨਾਂ ਨੂੰ ਜਾਣਾ ਚਾਹੀਦਾ, ਮੁੰਡੇ ਪਿੰਡ ਨੂੰ ਜਾਣਾ ਚਾਹੀਦਾ ਵਾ, ਹੋਰ ਨਹੀਂ ਕਿਸੇ ਬੰਨੇ ਦਰਿਆ ਜਾਣਾ ਚਾਹੀਦਾ। ਦੇਖੋ ਇਹਨਾਂ ਦੀਆਂ ਗੱਲਾਂ।
ਅਗਰ ਜੇ ਦਰਿਆ ਪਹਿਲੋਂ ਵੀ ਇੱਧਰ ਲੰਘਦਾ ਸੀ, ਹੁਣ ਫਿਰ ਦਰਿਆ ਉਹਨਾਂ ਨੇ ਇੱਧਰ ਨੂੰ ਕਰ ਦਿੱਤਾ ਤੇ ਆਪਾਂ ਨੂੰ ਪਰੇਸ਼ਾਨੀ ਕੀ ਹੈ?
ਪਰੇਸ਼ਾਨੀ ਜੀ ਸਰਦਾਰ ਜੀ, ਸਾਡੇ ਜਿਹੜੀ ਪੰਜ ਛੇ ਪਿੰਡ ਆ ਗਾੜੀ, ਮਾਲਕੀਆਂ ਜ਼ਮੀਨਾਂ ਸਾਡੀਆਂ, ਇਹਨਾਂ ਦੀਆਂ ਸ਼ਾਮਲਾਟ ਜ਼ਮੀਨਾਂ ਇਹਨਾਂ ਦੀਆਂ, ਇਹਨਾਂ ਨੂੰ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ, ਕੋਈ ਇਹਨਾਂ ਦਾ ਕੋਈ ਨੰਬਰ ਨਹੀਂ ਆ। ਤੇ ਸਾਡੀਆਂ ਮਾਲਕੀਆਂ ਜ਼ਮੀਨਾਂ, ਤੁਸੀਂ ਦੱਸੋ ਵੀ ਮਾਲਕ ਨੂੰ ਪਰੇਸ਼ਾਨ ਹੋਊਗਾ, ਦੂਜਾ ਪਰੇਸ਼ਾਨ ਹੋਊਗਾ? ਸਾਡੀਆਂ ਮਾਲਕੀਆਂ ਜ਼ਮੀਨਾਂ ਵਿੱਚ ਦੀ ਪਾਣੀ ਇਹ ਕਰਨ ਦੇ, ਦਰਿਆ ਧੱਕੇ ਨਾਲ ਕਰਨ ਦੇ ਉਹ ਵੀ। ਜੇ ਅੱਗੇ ਮਾਲਕੀਆਂ ਜ਼ਮੀਨਾਂ ਦੇ ਵਿੱਚ ਦੀ ਸਾਡੇ ਵਗਦਾ ਸੀ, ਅਸੀਂ ਆਂਹਦੇ ਹਾਂ ਕੋਈ ਗੱਲ ਨਹੀਂ ਵਗਣ ਦੋ। ਅਸੀਂ 20-30 ਸਾਲ ਗੁਜ਼ਾਰਾ ਕੀਤਾ ਵਾ, ਅਸੀਂ ਨਿਆਣੇ ਸਾਡੇ ਭੁੱਖੇ ਤਿਹਾਏ ਰਹੇ ਆ, ਸਾਡੀਆਂ ਮਾਲਕੀਆਂ ਜ਼ਮੀਨਾਂ ਦੇ ਵਗਦਾ ਰਿਹਾ। ਜੇ ਅੱਜ ਇਹਨਾਂ ਦੀਆਂ ਜ਼ਮੀਨਾਂ 'ਚ ਪਿਆ ਤੇ ਇਹਨਾਂ ਨੂੰ ਤਕਲੀਫ ਹੋਈ ਆ, ਤੇ ਇਹਨਾਂ ਦੀਆਂ ਦੂਜੀਆਂ ਜ਼ਮੀਨਾਂ 'ਚ ਪਿਆ ਤੇ ਸਾਡੀ ਮਾਲਕੀਆਂ ਜ਼ਮੀਨਾਂ 'ਚ ਫੇਰ ਧੱਕ ਧੱਕ ਕੇ ਕਰਨ ਦਾ ਪਾਣੀ। ਦੇਖੋ ਇਹਨਾਂ ਦੀਆਂ ਗੱਲਾਂ।
ਇਹ ਜਿਹੜਾ ਤੁਸੀਂ ਕਹਿ ਰਹੇ ਜੋ ਕਿ ਇਹਨਾਂ ਨੇ ਦਰਿਆ ਪੁੱਟ ਦਿੱਤਾ ਏ, ਇਹਨਾਂ ਨੂੰ ਆਖਰ ਕੋਈ ਨਾ ਕੋਈ ਸਮਾਂ ਤੇ ਲੱਗਾ ਹੋਵੇਗਾ ਨਾ ਦਰਿਆ ਇੱਧਰ ਨੂੰ ਪੁੱਟਣ ਲੱਗਿਆਂ?
ਸਮਾਂ ਜੀ ਸਮਾਂ ਲੱਗਾ, ਮਹੀਨਾ ਕੁ ਲੱਗਾ। ਉਦੋਂ ਵੱਡੇ ਹੜ੍ਹ ਆਏ ਸੀ, ਬਹੁਤ ਵੱਡੇ ਫਲੱਡ ਆਏ। ਜਿਹੜਾ ਵੀ ਕੋਈ ਇੱਥੇ ਆਣ ਕੇ ਵੇਂਹਦਾ ਸੀ, ਉਹ ਪੁਲ ਤੇ ਆਣ ਕੇ ਵੇਂਹਦਾ ਹੁੰਦਾ ਸੀ, ਲੋਕ ਇਹਨਾਂ ਦਾ ਨੁਕਸਾਨ ਬੜਾ ਹੋਇਆ ਵਾ। ਸਾਰੇ ਜਣੇ ਉਹਨਾਂ ਨੂੰ ਵਿਚਲੀ ਕਹਾਣੀ ਦਾ ਪਤਾ ਨਹੀਂ ਲੱਗਾ। ਸਾਡੇ ਜਿਹੜੇ ਲੋਕ ਆ, ਅਸੀਂ ਵੀ ਢਾਏ ਤੋਂ ਵੇਂਹਦੇ ਆ ਤੇ ਗਾੜੀ ਸਾਡੇ ਕੋਲ ਆਇਆ ਨਹੀਂ ਗਿਆ, ਸਾਡੇ ਗਾੜੀ ਰਸਤੇ ਨਹੀਂ ਹੈਗੇ। ਤੇ ਇਹਨਾਂ ਨੇ ਸਾਡੇ ਨਾ ਆਉਣ ਦੇ ਵਿੱਚ ਹੀ 15-20 ਦਿਨਾਂ ਦੇ ਵਿੱਚ ਇਹਨਾਂ ਨੇ 10 ਪੋਕਲੈਨਾਂ ਲਾ ਕੇ ਤੇ ਸਰਾਸਰ ਧੱਕੇ ਨਾਲ ਦਰਿਆ ਪੁੱਟਤਾ। ਜਦੋਂ ਅਸੀਂ ਆਏ ਤੇ ਆਣ ਕੇ ਵੇਖਿਆ ਦਰਿਆ ਪੁੱਟਿਆ ਹੈ ਜੀ।
ਆਖਰ ਜਿਹੜੀਆਂ ਤੁਸੀਂ ਕਹਿ ਰਹੇ ਜੋ ਕਿ 10 ਪੋਕਲੈਨਾਂ ਪੋਕਲੈਂਡ ਜਿਹੜੀ ਲੱਗੀ ਹੋਈ ਆ, ਕਿਸੇ ਨੇ ਤਾਂ ਕਿਸੇ ਨੇ ਮਨਜ਼ੂਰੀ ਦਿੱਤੀ ਹੋਵੇਗੀ, ਫੇਰ ਹੀ ਲੱਗੀ ਆ।
ਮਨਜ਼ੂਰੀ ਜੀ, ਇਹ ਇੱਕ ਰਾਣਾ ਵਾ ਆਪਣੇ, ਉਹ ਬਣਿਆ ਵਾ, ਮਤਲਬ MLA ਬਣਿਆ ਰਾਣਾ, ਤੇ ਉਹ ਥੋੜ੍ਹਾ ਜਿਹਾ ਕੰਪੀਟੀਸ਼ਨ ਮੁੰਡਾ ਖੁੰਡਾ ਵਾ, ਉਹਨੇ ਥੋੜ੍ਹੀ ਜਿਹੀ ਇਹਨਾਂ ਨੂੰ ਹੱਲਾਸ਼ੇਰੀ ਦੇ ਦਿੱਤੀ। ਜੋ ਤੁਹਾਨੂੰ ਪਤਾ ਬੰਦੇ ਨੂੰ, ਜੱਟ ਨੂੰ ਮਾੜੀ ਜਿਹੀ ਹੱਲਾਸ਼ੇਰੀ ਮਿਲ ਜਾਏ ਤੇ ਜੱਟ ਤੇ ਸ਼ੇਰ ਬਣ ਜਾਂਦਾ ਉਦੋਂ ਹੀ। ਤੇ ਇਹਨਾਂ ਨੇ ਉਹ ਹੱਲਾਸ਼ੇਰੀ ਦੇ ਨਾਲ ਇਹਨਾਂ ਨੇ ਕਿਸੇ ਨੂੰ ਪੁੱਛਿਆ ਨਹੀਂ, ਉਦੋਂ ਰਾਣੇ ਦੀ ਹੱਲਾਸ਼ੇਰੀ ਦੇ ਦਿੱਤੀ, ਕੋਈ ਸੰਤ ਸੀਚੇਵਾਲ ਨੇ ਹੱਲਾਸ਼ੇਰੀ ਦੇ ਦਿੱਤੀ, ਤੇ ਕੋਈ ਲੋਕਾਂ ਨੇ ਆਣ ਕੇ ਤੇ ਨਾਲ ਹੀ ਨਾ ਪੋਕਲੈਨਾਂ ਲਾ ਤੀਆਂ, ਨਾਲ ਹੀ ਉਹ ਤੁਹਾਡੇ ਸਾਹਮਣੇ ਵੇਖੋ ਵਰਮੇ ਲਾ ਤੇ ਇਹਨਾਂ ਨੇ। ਇਹਨਾਂ 5-10 ਦਿਨਾਂ ਦੇ ਵਿੱਚ ਹੀ ਆਹ ਜਿਹੜਾ ਸਾਰਾ ਕੁਝ ਕਰਤਾ। ਤੇ ਸਾਡੇ ਮਾਲਕੀ ਜ਼ਮੀਨਾਂ ਦੇ ਅੱਗੇ ਜਿਹੜਾ ਮਾਲਕੀ ਜ਼ਮੀਨਾਂ ਬੰਦ ਹੋਇਆ ਸੀ, ਵੇਖੋ ਕੁਦਰਤ ਜਿਹੜੀ ਆ, ਅਸੀਂ ਇਹ ਨਹੀਂ ਆਂਹਦੇ, ਉਹ ਵੀ ਸਾਡੇ ਭਰਾ ਵਾ, ਅਸੀਂ ਵੀ ਉਹਨਾਂ ਦੇ ਭਰਾ ਵਾ। ਜਿਹੜੇ ਦਰਿਆ ਵਾ, ਇਹ ਕੁਦਰਤੀ ਚੀਜ਼ਾਂ ਵਾ, ਜੇ ਕੁਦਰਤੀ ਚੀਜ਼ਾਂ ਜਿੱਥੇ ਵਗਦੀਆਂ ਵਾ, ਗੌਰਮੈਂਟਾਂ ਦੀ ਵਗਣ ਦੋ, ਪਰ ਅਸੀਂ ਨਹੀਂ ਚਾਹੁੰਦੇ ਵੀ ਜੇ ਸਾਡੀ ਮਾਲਕੀ 'ਚ ਵਗਦਾ ਵਗਣ ਦੋ, ਅਸੀਂ ਡੱਕਦੇ ਨਹੀਂ ਇਹਨਾਂ ਨੂੰ। ਪਰ ਜੇ ਅੱਜ ਜੇ ਇਹਨਾਂ ਦੀ ਜ਼ਮੀਨ 'ਚ ਵਗਣ ਲੱਗਾ ਤੇ ਇਹਨਾਂ ਨੂੰ ਤਕਲੀਫ ਹੋਈ ਆ, ਤੇ ਸਾਡੀਆਂ ਮਾਲਕੀਆਂ 'ਚ ਜੇ ਪਰੇ ਆ ਤੇ ਸਾਨੂੰ ਪੁੱਟ ਪੁੱਟ ਕੇ, ਇਹ ਗਲਤ ਨਾ ਬਣਦੀ ਵੀ ਜਿਹੜਾ ਪੁੱਟ ਕੇ ਇੱਕ ਦੀ ਪਾਣੀ ਇਹ ਧੱਕੇ ਨਾ ਕੀਤਾ ਜਾਵੇ। ਜੇ ਕੁਦਰਤ ਕਰਦੀ ਹੈ, ਹੋਣ ਦੋ ਜੋ ਹੁੰਦਾ, ਅਸੀਂ ਤੇ ਕੁਦਰਤ ਦੇ ਖਿਲਾਫ ਨਹੀਂ ਆ। ਅਸੀਂ ਮਾਲਕੀ ਜੇ ਸਾਡੇ ਜਾਂਦਾ, ਸਾਡੇ ਜਾਣ ਦੋ, ਜੇ ਇਹਨਾਂ ਦੇ ਜਾਂਦਾ, ਇਹਨਾਂ ਦੇ ਜਾਣ ਦੋ। ਦੂਜੇ ਨੰਬਰ ਤੇ ਪੁਲ ਬੱਧਾ ਸੀ, ਜਦੋਂ ਪੁਲ ਗੌਰਮੈਂਟ ਨੇ ਬੱਧਾ, ਉਹਨਾਂ ਨੇ ਥੱਲੇ ਲਾ ਤੇ ਉਹਦੇ ਤੋੜੇ ਤਾੜੇ ਲਾ ਕੇ, ਜਦੋਂ ਪੁਲ ਬੰਨ੍ਹੀ ਦਾ ਆਪਾਂ, ਉਹ ਤੋੜੇ ਤੇ ਲਾ ਤੇ ਠੇਕੇਦਾਰ ਨੇ ਤੋੜੇ ਥੋੜ੍ਹੀ ਕੱਢਣੇ ਸੀ। ਇਹਨਾਂ ਨੂੰ ਤੋੜਿਆਂ ਦਾ ਫਾਇਦਾ ਹੋ ਗਿਆ ਵੀ ਉਹ ਤੋੜੇ ਲੱਗੇ ਤੇ ਪੁਲ ਦੇ ਥੱਲਿਓਂ ਦੀ ਪਾਣੀ ਚੰਗੀ ਤਰ੍ਹਾਂ ਲੰਘਾ ਨਾ, ਉਹ ਸਾਲ ਦੇ ਵਿੱਚ ਵਿੱਚ ਸਹੀਜੇ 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 ਸਾਰਾ ਪਾਣੀ ਉਹ ਪੁਲ ਦੇ ਵਿੱਚੋਂ ਬੰਦ ਹੋ ਗਿਆ। ਇਹਨਾਂ ਦਾ ਪੁਲ ਬੰਦ ਹੋ ਗਿਆ, ਅਸੀਂ ਕਹਿੰਦੇ ਚੱਲ ਕੋਈ ਗੱਲ ਨਹੀਂ, ਬੰਦ ਹੋ ਗਿਆ ਤੇ ਪਾਣੀ ਹੁਣ ਜੇ ਦਰਿਆ ਸਿੱਧਾ ਹੋ ਗਿਆ ਵਾ ਤੇ ਅੱਜ ਤਨਾ ਸਾਨੂੰ ਤੰਗ ਕਰਨ, ਸਾਡੀਆਂ ਮਾਲਕੀ ਜ਼ਮੀਨਾਂ ਨੂੰ ਧੱਕ ਧੱਕ ਕੇ ਨਾ ਕਰਨ। ਇਹ ਸਿਰਾ ਪ੍ਰਸ਼ਾਸਨ ਆਣ ਕੇ ਵੇਖ ਸਕਦਾ ਵਾ, ਇਹ ਸਰਾਸਰ ਧੱਕਾ ਵਾ, ਸਰਾਸਰ ਧੱਕਾ ਵਾ ਵੀ ਜਿਹੜਾ ਧੱਕਾ ਸਾਡੇ ਨਾਲ ਕਰਨ ਦਾ ਆ, ਇਹ ਬਹੁਤ ਵੱਡਾ ਧੱਕਾ ਵਾ। ਅਸੀਂ ਤੇ ਇਹਦਾ ਇਨਸਾਫ ਮੰਗਦੇ ਆ ਵੀ ਬਿਲਕੁਲ ਇਨਸਾਫ ਹੋਣਾ ਚਾਹੀਦਾ ਜੀ।
ਠੀਕ ਹੈ। ਸਾਡੇ ਨਾਲ ਸਰਪੰਚ ਸਾਹਿਬ ਵੀ ਖੜ੍ਹੇ ਨੇ। ਸਰਪੰਚ ਸਾਹਿਬ, ਆਖਰ ਚਲੋ ਉਹਨਾਂ ਦੇ ਕਹਿਣ ਦੇ ਅਨੁਸਾਰ ਕਿ MLA ਆ ਜੋ, ਉਹ ਉਹਨਾਂ ਦੇ ਸ਼ਹਿ ਤੇ ਜਿਹੜਾ ਇਹ ਚੀਜ਼ ਹੋ ਰਹੀ ਹੈ।
ਹਾਂਜੀ, ਹਾਂਜੀ।
ਹਾਂਜੀ। ਆਖਰ ਇੰਨਾ ਪੈਸਾ ਆ ਕਿੱਥੋਂ ਰਿਹਾ ਹੈ?
ਹਾਂਜੀ ਸਰ, ਉਹ ਪੈਸਾ ਇਸ ਤਰ੍ਹਾਂ ਵਾ ਵੀ ਇਹ ਵੀਡੀਓ ਪਾਉਂਦੇ ਆ ਨਾ ਬਣਾ ਕੇ ਵੀ ਮੰਡ ਦੇ ਵਿੱਚ ਅਸੀਂ, ਪਾਣੀ ਆ ਗਿਆ, ਜਦੋਂ ਪਾਣੀ ਆਇਆ 25 ਦੇ ਵਿੱਚ, ਤੇ ਉਹ ਵੀਡੀਓ ਪਾਉਂਦੇ ਆ ਤੇ ਬਾਹਰੋਂ ਸੰਗਤ, NRI ਵੀਰ ਭਰਾ ਪੈਸਾ ਪਾਈ ਜਾਂਦੇ ਆ। ਪੈਸਾ ਇਹਨਾਂ ਨੂੰ ਪਾਈ ਜਾਂਦੇ ਆ ਵੀ ਖਰੇ ਕੀ ਹੋ ਗਿਆ। ਇਹ 13 ਪਿੰਡਾਂ ਦਾ, 14 ਦਾ ਜ਼ਿਕਰ ਕਰ ਦਿੰਦੇ ਆ। ਪਿੰਡ ਇੱਥੇ ਇੱਕ ਹੀ ਆ ਬਾਊਪੁਰ, ਤੇ ਬਾਕੀ ਇੱਕ ਘਰ ਇੱਕ ਪਿੰਡ ਦਾ ਖਣੇ ਹੋਣਾ ਵਾ। ਦੋ ਪਿੰਡਾਂ ਦੇ ਵਿੱਚ ਦੋ ਦੋ ਘਰ ਆ ਤੇ ਉਹ ਪਿੰਡ ਕਾਗਜ਼ੀ ਪਿੰਡ ਆ, ਬਾਕੀ ਬੇਚਿਰਾਗ ਪਿੰਡ ਆ ਸਰ। ਤੇ ਉਹ ਪੈਸਾ ਪਾਈ ਜਾਂਦੇ ਆ ਤੇ ਉਹ ਪੈਸਾ ਇੱਧਰ ਸਾਡੇ ਉੱਤੇ ਹੀ ਗਲਤ ਤੁਰਿਆ ਜਾਂਦਾ। ਮੁੰਡਾ ਪਿੰਡ ਡੋਬਣ ਦਾ ਜੇ, ਗੁੱਜਰਪੁਰ, ਜੌਹਲਾਂ ਤੱਕ ਮਾਰ ਕਰਨੀ ਜੀ ਇਹ ਮੂੰਹ ਨੇ ਜਿਹੜਾ ਇਹਨਾਂ ਨੇ ਪੁੱਟ ਘੱਤਿਆ ਜੀ ਇਹਨੂੰ।
ਤੁਹਾਨੂੰ ਕੀ ਖਦਸ਼ਾ ਹੈ ਕੋਈ ਕਿ ਆਖਰ ਜੇ ਫਿਰ ਦੁਬਾਰਾ ਪਾਣੀ ਆਇਆ ਤੇ ਕਿੰਨੇ ਪਿੰਡਾਂ ਨੂੰ ਜਿਹੜੀ ਹੈ ਇਹਦੀ ਮਾਰ ਵੱਜ ਸਕਦੀ ਹੈ?
ਮਾਰ ਸਰ ਜੀ ਇਹੋ ਦੱਸਣ ਦੇ ਆ, ਮੁੰਡਾ ਪਿੰਡ ਤੇ ਜੌਹਲ ਤੇ ਗੁੱਜਰਪੁਰ ਤੇ ਘੜਕੇ ਤੱਕ ਮਾਰ ਹੀ ਜਾਣੀ ਹੈ ਕਿ ਸਿੱਧੇ ਡੁੱਬ ਜਾਣੇ ਦੋ ਤਿੰਨ ਪਿੰਡ ਜੀ। ਜੇ ਜਿਸ ਤਰ੍ਹਾਂ ਇਹਨਾਂ ਨੇ ਪੁੱਟ ਕੇ ਦੁਬਾਰਾ ਇਹਨੂੰ ਮੂੰਹ ਕਰਤਾ ਨਾ ਇਹਦਾ, ਤੇ ਦੋ ਤਿੰਨ ਪਿੰਡ ਹੀ ਡੁੱਬਣੇ ਆ ਸਰ, ਇੱਕ ਤਾਂ ਘਰ ਨਹੀਂ।
ਅੱਛਾ ਜੀ।
ਹਾਂਜੀ, ਹਾਂਜੀ।
ਤੇ ਤੁਸੀਂ ਸਰਕਾਰ ਦੇ ਜਾਂ ਪ੍ਰਸ਼ਾਸਨ ਦੇ ਕੋਲ ਜਾ ਕੇ ਮੰਗ ਉਠਾਈ ਹੈ ਕਿ ਜੀ ਇਹ ਨਜਾਇਜ਼ ਸਾਰਾ ਕੰਮ ਹੋ ਰਿਹਾ ਹੈ?
ਬਿਲਕੁਲ ਜੀ, ਮੰਗ ਅਸੀਂ ਉਠਾਈ ਆ, DC ਸਾਹਿਬ ਨੂੰ ਵੀ ਦਿੱਤੀ ਐਪਲੀਕੇਸ਼ਨ।
SSP ਸਾਹਿਬ ਨੂੰ ਵੀ ਦਿੱਤੀ ਆ, SDM ਸਾਹਿਬ ਨੂੰ ਵੀ ਦਿੱਤੀ ਆ। ਜਦੋਂ ਇਹ ਪੁੱਟੀ ਗਏ ਆ ਸਰ, ਫਿਰ ਅਸੀਂ ਅਗਾੜੀ ਸਾਡੀ ਮਾਲਕੀ ਜ਼ਮੀਨ ਆ, ਅਸੀਂ ਫਿਰ ਉਹਦੇ ਤੇ ਸਟੇ ਵੀ ਲਿਆ ਸਰ। ਹਾਂ, ਸਟੇ ਲਿਆ ਅਸੀਂ, ਮਾਨਯੋਗ ਅਦਾਲਤ ਨੇ ਸਾਨੂੰ ਸਟੇ ਦਿੱਤਾ ਵੀ ਅਸੀਂ ਮਾਲਕ ਕਰਕੇ ਹੀ ਸਾਨੂੰ ਸਟੇ ਮਿਲਿਆ ਜੀ। ਇੱਧਰ ਤੇ ਸੈਂਟਰ ਗੌਰਮਿੰਟ ਦੀ ਜ਼ਮੀਨ ਆ।
ਠੀਕ ਹੈ।
ਹਾਂਜੀ, ਹਾਂਜੀ। ਤੇ ਸਰ ਇਹੋ ਹੀ ਮੰਗ ਅਸੀਂ ਤੇ ਜਾਰੀ ਕਰਦੇ ਆਂ ਵੀ ਪਾਣੀ ਪੁਲ ਥੱਲਿਓਂ ਦੀ ਹੀ ਕਰਨ, ਇਹਨਾਂ ਦਾ ਵੀ ਭਲਾ ਹੋ ਜੇ ਤੇ ਸਾਡਾ ਵੀ ਭਲਾ ਹੋ ਜੇ।
ਸੋ ਹਾਂਜੀ, ਸਾਡੇ ਨਾਲ ਹੋਰ ਵੀ ਵੀਰ ਖੜ੍ਹੇ ਨੇ, ਉਹ ਵੀ ਕੁਝ ਕਹਿਣਾ ਚਾਹੁੰਦੇ।
ਸਾਰੇ ਬਚ ਗਏ।
ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਗੱਲ ਇਸ ਤਰ੍ਹਾਂ ਜੀ, ਵੇਖੋ ਜੀ, ਜਿੱਦਾਂ ਵੀਰਾਂ ਸਾਰਿਆਂ ਨੇ ਦੱਸਿਆ ਵਾ ਕਿ ਕੰਮ ਜਿਹੜਾ ਵਾ ਸਾਰਾ ਹੀ ਗਲਤ ਹੋ ਰਿਹਾ ਵਾ। ਅਸੀਂ ਉਸ ਚੀਜ਼ ਨੂੰ ਵਾਰ-ਵਾਰ ਇਹੋ ਰਿਪੀਟ ਕਰੀ ਜਾਂਦੇ ਹਾਂ, ਅਸੀਂ ਮਾਲਕ ਮਾਲਕ, ਪਰ ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ। ਜੋ MLA ਸਾਹਿਬ ਆ, ਉਹ ਤਾਂ ਪੂਰਾ ਹੀ ਧੱਕਾ ਕਰ ਰਹੇ ਆ। ਸਾਡੇ MLA ਸਾਹਿਬ ਜਿਹੜੇ ਆ, ਉਹ ਜੇਲ੍ਹ 'ਚ ਬੈਠੇ ਆ, MP ਵੀ ਸਾਡੇ ਜੇਲ੍ਹ 'ਚ ਆ। ਅਸੀਂ ਕੀ ਕਰ ਸਕਦੇ ਹਾਂ? ਸਾਡੇ ਪੱਲੇ ਤੇ ਅਸੀਂ ਆਪ ਹੀ ਆ, ਜੇ ਕਿਤੇ ਜਾਈਏ ਆਈਏ ਤਾਂ ਆਪਣਾ ਕੰਮ ਕਰਾ ਸਕਦੇ ਹਾਂ, ਬਾਕੀ ਸਾਡੀ ਕੋਈ ਬਾਂਹ ਨਹੀਂ ਫੜ ਰਿਹਾ ਜੀ।
ਤੁਸੀਂ ਕਹਿ ਰਹੇ ਜੋ ਕਿ ਪਿੰਡ ਇੱਕ ਆ ਤੇ ਪਰ 16 ਪਿੰਡਾਂ ਦਾ ਜ਼ਿਕਰ ਕੀਤਾ ਜਾਂਦਾ ਏ। ਉਹ ਫਿਰ ਜਿਹੜੇ 16 ਪਿੰਡ ਨੇ, ਕਿਉਂਕਿ ਜਿਹੜੇ ਵੀਰ, ਜਿਹੜੇ NRI ਵੀਰ ਨੇ, ਉਹ ਆਖਰ ਉਹਨਾਂ ਨੂੰ ਇੱਥੋਂ ਦੇ ਰਹਿਣ ਵਾਲੇ ਹੋਣਗੇ ਜਿਹੜੇ ਲੋਕ ਕਨਾਲ ਦੀ ਇਹਨਾਂ ਨੂੰ ਡੋਨੇਸ਼ਨ ਦੇ ਰਹੇ ਨੇ।
ਵੇਖੋ ਜੀ, ਬੇਨਤੀ ਏਦਾਂ ਵਾ ਕਿ ਜਦੋਂ ਅੱਜ ਕੱਲ੍ਹ WhatsApp ਤੇ ਸਾਰੇ ਵੀਡੀਓ ਪੈ ਜਾਂਦੀਆਂ ਨੇ ਜੀ, ਪੱਤਰਕਾਰ ਆਣ ਕੇ ਪੱਤਰਕਾਰੀ ਬਣਾ ਕੇ ਲੈ ਜਾਂਦੇ ਆ ਜੀ 16 ਪਿੰਡ। ਉਹਨਾਂ ਲੋਕਾਂ ਨੇ 16 ਪਿੰਡਾਂ ਦਾ ਜ਼ਿਕਰ ਕੀਤਾ, ਪਰ ਸਾਨੂੰ ਇਹ ਦਿਖਾ ਦੇਣ ਕਿ 16 ਪਿੰਡ ਕੀ ਚੀਜ਼ ਹੁੰਦੇ ਆ। ਪਿੰਡ ਕੋਈ ਇੱਕ ਅੱਧੇ ਘਰ ਦਾ ਤੇ ਪਿੰਡ ਨਹੀਂ ਹੁੰਦਾ। ਕਮ ਸੇ ਕਮ 100-200 ਘਰ ਹੋਵੇ, ਉਹਨੂੰ ਅਸੀਂ ਪਿੰਡ ਆਹਨੇ ਆਂ। ਕਾਗਜ਼ਾਂ ਦੇ ਵਿੱਚ ਪਿੰਡ ਹੈਗੇ ਆ ਇਹ। ਅੱਧੇ ਪਿੰਡ ਤੇ ਇੱਧਰ ਸਾਡੇ ਵਾਲੇ ਤੁਰੇ ਫਿਰਦੇ ਆ, ਅੱਛਾ। ਜਿਹੜੇ ਪਿੰਡਾਂ ਦੇ ਇਹਨਾਂ ਬੋਰਡ ਲਿਖ ਕੇ ਲਾਏ ਉੱਧਰ।
ਅੱਛਾ ਜੀ।
ਹਾਂਜੀ। ਤੇ ਪਰ ਜਿਹੜੇ ਸੰਗਤ ਆ, ਉਹ ਬਾਹਰੋਂ ਦੇਹ ਤੇਰੇ ਤੇ ਪੈਸਾ ਸੁੱਟੀ ਜਾਂਦੀ ਇਹਨਾਂ ਨੂੰ। ਇਹਨਾਂ ਦੇ ਤੇ ਖਾਤੇ ਜਾ ਕੇ ਚੈੱਕ ਕਰਾਏ ਜਾਣ, ਪੁੱਛਿਆ ਜਾਵੇ ਖਾਤਿਆਂ 'ਚ ਪੈਸੇ ਕਿੰਨੇ ਕਿੰਨੇ ਆ। ਜਿਹੜੀ ਇਹਨਾਂ ਦੀ ਕਮੇਟੀ ਬਣੀ ਆ ਨੀ, ਉਹਨਾਂ ਦੇ ਖਾਤੇ ਚੈੱਕ ਕਰਾਏ ਜਾਣ। ਲੱਖਾਂ ਕਰੋੜਾਂ ਰੁਪਈਏ ਨਾਲ ਖਾਤਿਆਂ 'ਚ ਪੈਸੇ ਗਏ ਆ। ਤੇ ਆਹ ਜਿਹੜਾ ਐਡਾ ਤਗੜਾ ਕੰਮ ਹੋਇਆ ਵਾ, ਇੱਕ ਅੱਧੇ ਰੁਪਈਏ ਨਹੀਂ ਹੋਇਆ। ਇੱਕ ਪੋਕਲੈਨ ਦੇ ਉੱਤੇ 50,000 ਰੁਪਈਆ ਖਰਚਾ ਆਉਂਦਾ ਇੱਕ ਦਿਨ ਦਾ। ਤੇ 10 ਪੋਕਲੈਨਾਂ ਰੋਜ਼ ਲੱਗੀਆਂ ਤੇ 5 ਲੱਖ ਰੁਪਈਆ ਬਣ ਗਿਆ ਜੀ। ਤੇ ਜੇ ਮਹੀਨਾ ਚੱਲ ਗਈਆਂ ਤੇ ਕਿੰਨੇ ਬਣ ਗਏ?
ਤੁਸੀਂ ਕਹਿ ਰਹੇ ਜੋ ਕਿ 2-2.5 ਮਹੀਨੇ ਜਿਹੜਾ ਕੰਮ ਹੈ ਇਹ ਚੱਲਦਾ ਰਿਹਾ ਹੈ, ਤੁਹਾਨੂੰ ਪਤਾ ਨਹੀਂ ਲੱਗਾ?
ਵੇਖੋ ਜੀ, ਸਾਨੂੰ ਪਤਾ ਲੱਗਾ ਵਾ, ਉਹ ਜ਼ਿੰਮੇਵਾਰ ਸਾਡੇ ਬੰਦਿਆਂ ਨੂੰ ਪਤਾ ਲੱਗਾ ਵਾ, ਅਸੀਂ ਰੌਲਾ ਪਾਇਆ ਵਾ ਤੇ ਫੇਰ ਹੀ ਅਸੀਂ ਇੱਥੋਂ ਤੱਕ ਪਹੁੰਚੇ ਹੁਣ ਜੀ। ਪਹਿਲਾਂ ਸਾਡੇ ਪਿੰਡ ਆਂਹਦੇ ਸੀ, ਹੁਣ ਦੱਸੀਏ ਕੀ ਕਿ ਬਾਬੇ ਸੁੱਖਾ ਸੋਹਣੀ ਉੱਧਰ ਕੰਮ ਕਰਾਉਂਦਾ ਜੀ, ਬਾਬੇ ਚੀਚੜੇ ਵਾਲੇ ਕੰਮ ਕਰਾਉਂਦੇ ਆ, MLA ਕੰਮ ਕਰਾਉਂਦੇ ਆ, ਤੁਸੀਂ ਨਾ ਜਾਇਓ ਉੱਧਰ, ਤੁਹਾਨੂੰ ਮਾਰ ਦੇਣਾ ਉਹਨਾਂ ਨੇ। ਪਰ ਅਸੀਂ ਤਾਂ ਕਹਿੰਦੇ, ਅਸੀਂ ਫਿਰ ਵੀ ਹਿੰਮਤ ਹੁੰਮਤ ਕਰਕੇ ਮਾੜਾ ਮੋਟਾ ਆਣ ਕੇ ਇੱਥੇ ਵੇਖਿਆ ਵਾ, ਤੇ ਅਸੀਂ ਹੁਣ ਪ੍ਰਸ਼ਾਸਨ ਨੂੰ ਰੌਲਾ ਪਾਉਣ ਲੱਗ ਪਏ।
ਅੱਜ ਤੁਸੀਂ ਇੱਥੇ ਆਏ ਜੋ, ਜਿੱਦਾਂ ਤੁਹਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਨਾ ਉੱਥੇ ਜਾਇਓ, ਤੁਹਾਨੂੰ ਮਾਰ ਦੇਣਗੇ। ਅੱਜ ਫਿਰ ਤੁਸੀਂ ਇੱਥੇ ਨਾਲ ਆਏ ਜੋ, ਅੱਜ ਨਹੀਂ ਫਿਰ ਤੁਹਾਡੀ ਜਾਨ ਨੂੰ ਖਤਰਾ?
ਸਾਡੀ ਜਾਨ ਨੂੰ ਕੋਈ ਖਤਰਾ ਨਹੀਂ, ਮੈਂ ਤਾਂ ਮਹੀਨਾ ਕੁ ਪਹਿਲਾਂ ਵੀ ਹੋ ਗਿਆ ਇੱਥੋਂ। ਤੇ ਕੋਈ ਮੀਡੀਆ ਤੁਹਾਡੇ ਨਾਲ ਆਏ ਆ।
ਅੱਛਾ।
ਹਾਂ, ਮੀਡੀਆ ਦੇ ਸਹਾਰੇ ਨਾਲ, ਤੁਹਾਡੇ ਨਾਲ ਅਸੀਂ ਇੱਥੇ ਪਹੁੰਚੇ ਅੱਜ, ਨਹੀਂ ਤਾਂ ਅਸੀਂ ਤਾਂ ਇੱਥੇ ਡਰਦੇ ਨਹੀਂ ਹੋਣੇ।
ਇਹਨਾਂ ਲੋਕਾਂ ਮਾਰ ਦੇਣਾ, ਫਲਾਣ ਕਰ ਦੇਣਾ। ਸਾਡੇ ਲੋਕਾਂ ਨੂੰ ਤੇ ਇੰਨਾ ਡਰਾਇਆ, ਵੇਖੋ ਜੀ, ਅਜੇ ਤੱਕਰ ਕਹਿੰਦੇ ਤੁਹਾਡਾ ਉਹ ਜਿਹੜੀ ਵੱਟ ਬੰਨ੍ਹੀ ਆ ਪੈਲੀਆਂ ਨੂੰ ਲੰਘਣ ਨੂੰ, ਉਹ ਤੋੜ ਦੇਣੀ। ਕਿਹੜੀ ਗੱਲੋਂ ਤੋੜ ਦੇਣੀ ਸਾਡੀ ਮਾਲਕੀ ਪੈਲੀ ਦੇ ਵਿੱਚ? ਦੱਸੇ ਨਾ, ਤੁਸੀਂ ਮਾਲਕ ਤੋਂ ਨਾ ਚੈਨਲ ਦੇ, ਤੁਹਾਨੂੰ ਕਿਹੜਾ ਇੱਥੋਂ ਲਾਹ ਸਕਦਾ? ਜਦੋਂ ਤੁਸੀਂ ਚੈਨਲ ਦੇ ਮਾਲਕ ਨਹੀਂ ਹੈਗੇ, ਜਦੋਂ ਮਰਜ਼ੀ ਪੁੱਟ ਕੇ ਪਰੇ ਸੁੱਟ ਸਕਦਾ। ਹਾਂਜੀ।
ਮੰਗ ਕੀ ਹੈ ਫਿਰ ਹੁਣ?
ਮੰਗ ਤਾਂ ਸਾਡੀ ਪ੍ਰਸ਼ਾਸਨ ਕੋਲ ਇਹ ਆ ਜੀ, ਅੱਜ ਜਿੱਥੋਂ ਇਹਨਾਂ ਨੇ ਮੂੰਹਾਂ ਕੀਤਾ ਵਾ, ਪਹਿਲੀ ਗੱਲ ਤਾਂ ਸਾਡਾ ਇੱਥੇ ਵੱਜਣਾ ਚਾਹੀਦਾ ਹੈ।
ਅੱਛਾ ਜੀ।
ਜੇ ਦਰਿਆ ਪਾਣੀ ਆਪੇ ਕਰ ਲੂਗਾ ਇਹਨੂੰ, ਤਾਂ ਸਾਨੂੰ ਕੋਈ ਨਹੀਂ, ਅਸੀਂ ਕੋਈ ਮਤਲਬ ਕਿ ਨਹੀਂ ਕਿੰਤੂ ਪਰੰਤੂ ਕਰਦੇ, ਪਰ ਜਿੱਥੋਂ ਇਹਨਾਂ ਨੇ ਸਾਡਾ ਮੂੰਹਾਂ ਤੋੜਿਆ ਵਾ, ਉੱਥੇ ਇਹ ਆਪ ਹੀ ਬਣਾ ਦੇਣ, ਪ੍ਰਸ਼ਾਸਨ ਬਣਾ ਦੇ ਤਾਂ ਬਹੁਤ ਮਿਹਰਬਾਨੀ।
ਠੀਕ ਹੈ, ਠੀਕ ਹੈ। ਸੋ ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕਹਿਣਾ ਕਿ ਸਾਡੀ ਜ਼ਮੀਨ 27 ਕਿੱਲੇ ਆ ਸ਼ੁਰੂ ਦੇ ਵਿੱਚ ਜਿੱਥੇ ਬੰਨ੍ਹ ਬੱਧਾ।
ਅੱਛਾ ਜੀ।
ਪਹਿਲੇ 27 ਕਿੱਲੇ ਸਾਡੇ ਤੋਂ ਸ਼ੁਰੂ ਹੁੰਦੀ ਆ, ਫੇਰ ਅਗਾੜੀ ਸਾਡਾ ਭਾਈਚਾਰਾ ਸਾਰਾ ਸ਼ੁਰੂ ਹੁੰਦਾ, ਕਿਸੇ 15 ਕਿੱਲੇ, ਕਿਸੇ ਦੇ 10 ਕਿੱਲੇ, ਕਿਸੇ ਦੇ 20 ਕਿੱਲੇ। ਘੱਟ ਤੋਂ ਘੱਟ 250 ਏਕੜ ਜ਼ਮੀਨ ਵਿੱਚ ਆ ਜਾਂਦੀ ਆ।
ਅੱਛਾ ਜੀ।
ਮੁੰਡਾ ਪਿੰਡ ਦਾ ਵੱਖਰਾ ਹੋ ਜਾਂਦਾ ਇਹ ਤੇ ਇੰਨੇ ਦਰਿਆ ਦੇ ਵਿੱਚ ਜਿਹੜਾ ਨੁਕਸਾਨ ਹੋ ਰਿਹਾ ਸਾਰਾ।
ਅੱਛਾ ਜੀ।
ਤੇ ਬਾਕੀ ਜਿਹੜੇ ਚਾਰ ਪਿੰਡ, ਇਸ ਤਰ੍ਹਾਂ ਵੀਰ ਜੀ ਨੇ ਦੱਸਿਆ, ਉਹ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਤੇ ਪਿਛਲੇ ਸਾਲ ਸਾਡੀ 27 ਕਿੱਲਿਆਂ ਦੀ ਕਣਕ ਬਹੁਤ ਹੀ ਵਧੀਆ ਸੀ। ਐਤਕੀਂ ਸਾਡੀ ਕਣਕ ਵੀ ਨਹੀਂ ਬੀਜੀ ਗਈ, ਰਸਤਾ ਨਹੀਂ ਲੰਘਣ ਨੂੰ। ਅੱਛਾ। ਇੱਥੋਂ ਪਾਣੀ ਛੱਡਤਾ, ਟਰੈਕਟਰ ਲੰਘੇ ਨਹੀਂ, ਉਸ ਤਰ੍ਹਾਂ ਜ਼ਮੀਨ ਪਈ, ਜਾ ਕੇ ਦੇਖ ਲਓ ਮੌਕੇ ਤੇ। ਸਾਰੇ ਜਿੰਦਾ 200 ਕਿੱਲਾ ਜ਼ਮੀਨ ਉਸ ਤਰ੍ਹਾਂ ਹੀ ਖਾਲੀ ਪਿਆ ਵਾ। ਕਿਸੇ ਦੀ ਭਾਈਚਾਰੇ ਦੀ ਕਣਕ ਨਹੀਂ ਬੀਜੀ ਗਈ।
ਖਰਾਬਾ ਮਿਲਿਆ ਏ?
ਖਰਾਬਾ ਮਿਲਿਆ ਜੀ। ਅੱਛਾ। ਤੇ ਦੇਖੋ ਸਾਡੀ ਇਹੋ ਜੋ ਵੀਰ ਜੀ ਨੇ ਆਖਿਆ, ਬੇਨਤੀ ਆ ਵੀ ਜਿੱਥੇ ਚੱਲਦਾ ਉੱਥੇ ਚੱਲੀ ਜਾਵੇ, ਕੁਦਰਤੀ ਵਹਾਅ ਵਾ, ਤੇ ਜੇ ਨਹੀਂ ਤੇ ਸਾਨੂੰ ਸਰਕਾਰ ਸਾਡੀ ਇਹ ਜਿੰਨੀ ਜ਼ਮੀਨ ਆ ਰਿਕਵਾਇਰ ਕਰ ਲੇ।
ਅਗਰ ਕੁਦਰਤ ਇੱਧਰ ਨੂੰ ਵਹਾਅ ਕਰ ਦਿੰਦੀ ਏ ਤੇ ਤੁਹਾਨੂੰ ਫਿਰ ਮਨਜ਼ੂਰ ਹੈ?
ਸਾਨੂੰ ਫਿਰ ਕੋਈ ਮਨਜ਼ੂਰ ਹੈ, ਸਾਨੂੰ ਕੋਈ ਇਤਰਾਜ਼ ਨਹੀਂ।
ਅੱਛਾ ਜੀ।
ਹਾਂ, ਜਿੱਥੇ ਜੋ ਪਰਮੇਸ਼ਰ ਦਾ ਹੁਕਮ ਆ, ਜਿੱਥੇ ਚੱਲਦਾ ਚੱਲੀ ਜਾਵੇ।
ਪਰ ਇਹ ਜ਼ਬਰਦਸਤੀ ਇੱਧਰ ਨੂੰ ਕਰ ਰਹੇ ਨੇ।
ਇਹ ਜ਼ਬਰਦਸਤੀ ਕਰ ਰਿਹਾ, ਹਾਂ, ਜ਼ਬਰਦਸਤੀ ਕਰ ਰਿਹਾ। ਪਿਛਲੇ ਸਾਲ 27 ਕਿੱਲੇ ਕਣਕ ਦੀ ਬੀਜੀ, ਐਤਕੀਂ ਇੱਕ ਵੇਖ ਲਓ ਜਾਏ ਕਨਾਲ ਕਣਕ ਨਹੀਂ ਬੀਜੀ, ਉਸ ਤਰ੍ਹਾਂ ਹੀ ਉਸ ਤਰ੍ਹਾਂ ਜ਼ਮੀਨ ਪਈ ਆ। ਤੇ ਸਾਡੀ ਇਹੋ ਬੇਨਤੀ ਆ, ਜੇ ਨਹੀਂ ਤੇ ਹੁਣ ਸਰਕਾਰ ਸਾਡੀ ਪੈਲੀ ਰਿਕਵਾਇਰ ਕਰ ਲੇ ਤੇ ਕੋਈ
ਅਗਰ ਜੇ ਪ੍ਰਸ਼ਾਸਨ ਵੀ ਤੁਹਾਡੀ ਗੱਲ ਨਹੀਂ ਮੰਨਦਾ, ਇੱਧਰ ਦੇ ਲੋਕ ਵੀ ਤੁਹਾਡੀ ਗੱਲ ਨਹੀਂ ਮੰਨਦੇ, ਹਾਂਜੀ।
ਹਾਂਜੀ।
ਫਿਰ ਅਗਲਾ ਐਕਸ਼ਨ ਤੁਹਾਡਾ ਕੀ ਹੋਵੇਗਾ?
ਅਸੀਂ ਵੀ ਆਪਦੀ ਜ਼ਮੀਨ ਦਾ ਸਟੇ ਲਿਆ ਮਾਲਕੀ ਦਾ।
ਅੱਛਾ ਜੀ।
ਹਾਂਜੀ, ਅਸੀਂ ਰੋਕਿਆ, ਕੰਮ ਰੋਕਿਆ ਗਾੜੀ।
ਹਾਈ ਕੋਰਟ ਤੱਕ।
ਹਾਈ ਕੋਰਟ ਤੱਕ ਜਾਵਾਂਗੇ।
ਅੱਛਾ ਜੀ।
ਆਹ, ਜੋ ਵੀ ਸਾਡੇ ਕੋਲ ਜਿੰਨੀ ਪਹੁੰਚ ਹੋਊ ਕਰਾਂਗੇ ਆਪਦੀ। ਸਾਡੇ ਆਹ ਚਾਰ ਨਗਰ ਸਾਡੇ ਨਾਲ ਹੈ ਜੀ।
ਅੱਛਾ ਜੀ।
ਸਾਰੀ ਸੰਗਤ ਸਾਡੇ ਨਾਲ ਹੈ।
ਠੀਕ ਹੈ।
ਹਾਂਜੀ।
ਓਕੇ, ਓਕੇ। ਇਹ ਸਨ ਮੁੰਡਾ ਪਿੰਡ ਵਾਸੀ, ਜਿਨ੍ਹਾਂ ਨੇ ਲਾਸਟ ਤੇ ਗੱਲ ਆਖੀ, ਅਗਰ ਪ੍ਰਸ਼ਾਸਨ ਨੇ ਵੀ ਸਾਡੀ ਗੱਲ ਨਾ ਮੰਨੀ, ਇਹ ਜਿਹੜਾ ਬਾਊ ਪਿੰਡ ਹੈ, ਇਹ ਤੇ ਪਹਿਲਾਂ ਹੀ ਵਧੀਕੀ ਕਰ ਰਿਹਾ ਹੈ, ਸਾਡੇ ਨਾਲ ਧੱਕਾ ਕਰ ਰਿਹਾ ਹੈ। ਅਗਰ ਕਿਸੇ ਨੇ ਸਾਡੀ ਗੱਲ ਨਾ ਮੰਨੀ ਤਾਂ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ ਤੇ ਇਹ ਵੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਿੰਨੀ ਜਲਦੀ ਇਹਨਾਂ ਦੀ ਜਿਹੜੀ ਮੰਗ ਹੈ ਉਹ ਮੰਨਦਾ ਏ, ਕਿਉਂਕਿ ਇਹਨਾਂ ਨੇ ਇੱਕ ਗੱਲ ਕਹੀ ਏ ਕਿ ਕੁਦਰਤੀ ਜਿਹੜਾ ਕੁਦਰਤ ਹੈ ਉਹ ਜੇ ਹਵਾ ਜਿਹੜਾ ਇੱਧਰ ਨੂੰ ਵਹਾਅ ਕਰ ਦੇ ਤੇ ਸਾਨੂੰ ਮਨਜ਼ੂਰ ਹੈ, ਧੱਕੇ ਦੇ ਨਾਲ ਜਿਹੜਾ ਇੱਧਰ ਨੂੰ ਜਿਹੜਾ ਦਰਿਆ ਨੂੰ ਇਹ ਭੇਜ ਰਹੇ ਨੇ, ਇਹ ਸਾਨੂੰ ਮਨਜ਼ੂਰ ਨਹੀਂ ਆ। ਸਾਡੀਆਂ ਹਜ਼ਾਰਾਂ ਜਿਹੜੀ ਏਕੜ ਜਿਹੜੀ ਜ਼ਮੀਨ ਆ ਉਹ ਤਬਾਹ ਹੁੰਦੀ ਏ। ਸੋ ਦੇਖਣਾ ਹੋਵੇਗਾ ਪ੍ਰਸ਼ਾਸਨ ਕਿੱਡੀ ਜਲਦੀ ਇਹਨਾਂ ਦੀ ਜਿਹੜੀ ਬੇਨਤੀ ਆ ਜਾਂ ਇਹਨਾਂ ਦੀ ਜਿਹੜੀ ਮੰਗ ਆ ਉਹ ਸਵੀਕਾਰ ਕਰਦਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ, ਪੱਤਰਕਾਰ ਗੁਰਦਿਆਲ ਸਿੰਘ।